ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਇਸ ਵੀਡੀਓ 'ਚ ਸਵਾਗਤ ਹੈ ਤੁਹਾਡਾ। ਐਸਸੀਈਆਰਟੀ ਪੰਜਾਬ ਦੇ ਵੱਲੋਂ ਇੱਕ ਲੈਟਰ ਕੱਲ੍ਹ ਦੀ ਜਾਰੀ ਹੋਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੰਗਲਿਸ਼ ਹੈਲਪਰ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ ਫਾਰ ਸੈਕੰਡਰੀ ਸਕੂਲ ਸਟੂਡੈਂਟਸ, ਨੌਵੀਂ ਤੋਂ ਬਾਰ੍ਹਵੀਂ ਲਈ। ਸੋ ਇਹਦਾ ਜੋ ਇੰਪਲੀਮੈਂਟੇਸ਼ਨ ਹੋ ਰਹੀ ਹੈ, ਇਹਦੇ ਕੀ ਕੀ ਇਹਦੀਆਂ ਇੰਸਟਰਕਸ਼ਨਸ ਨੇ, ਉਹ ਇਸ ਲੈਟਰ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਇਹ ਵਿਦਿਆਰਥੀਆਂ ਵਿੱਚ ਫਾਊਂਡੇਸ਼ਨਲ ਇੰਗਲਿਸ਼ ਸਕਿੱਲ ਵਿਕਸਿਤ ਕਰਨ ਲਈ, ਉਹਨਾਂ ਦਾ ਆਤਮ ਵਿਸ਼ਵਾਸ ਵਧਾਉਣ ਲਈ ਅਤੇ ਰੋਜ਼ਾਨਾ ਜੀਵਨ ਵਿੱਚ ਪ੍ਰਭਾਵਸ਼ਾਲੀ ਸੰਚਾਰਯੋਗ ਬਣਾਉਣ ਲਈ ਇੰਗਲਿਸ਼ ਹੈਲਪਰ ਵੱਲੋਂ ਪੰਜਾਬ ਦੇ ਪੰਜ ਸੌ ਸਰਕਾਰੀ ਸਕੂਲ, ਜਿਨ੍ਹਾਂ ਦੀ ਸੂਚੀ ਤੁਹਾਨੂੰ ਪਹਿਲੇ ਵੀ ਸਾਂਝੀ ਕਰ ਦਿੱਤੀ ਗਈ ਹੈ, ਇਸ ਲੈਟਰ 'ਚ ਵੀ ਹੈ। ਇਹਨਾਂ ਹੇਠ ਲਿਖੀਆਂ ਜੋ ਦੋ ਐਪਲੀਕੇਸ਼ਨਾਂ ਛੇ ਦਸ ਦੋ ਹਜ਼ਾਰ ਪੱਚੀ ਤੋਂ ਲਾਗੂ ਕੀਤੀਆਂ ਜਾ ਰਹੀਆਂ ਨੇ। Read to Me School Edition, Play Store 'ਤੇ ਐਪ ਲਾਂਚ ਹੋ ਰਹੀ ਹੈ, ਨਵੀਂ ਆ ਗਈ ਹੈ। Reading comprehension assistant R C A, ਦੋ ਐਪਸ ਆ ਗਈਆਂ ਨੇ। Read to Me School Edition ਜੋ ਹੈ, ਸਕੂਲੀ ਪਾਠਕ੍ਰਮ ਨਾਲ ਜੋੜੀ ਗਈ ਐਪ ਹੈ। ਪੰਜਾਬ ਸਰਕਾਰ ਵੱਲੋਂ ਨਿਰਧਾਰਤ ਪਾਠ ਪੁਸਤਕਾਂ ਨੂੰ ਪੜ੍ਹਨ ਅਤੇ ਸਮਝਣ ਵਿੱਚ ਸਹਾਇਤਾ ਕਰਦੀ ਹੈ। ਇਸ ਵਿੱਚ ਜਮਾਤ ਨੌਵੀਂ ਤੋਂ ਬਾਰ੍ਹਵੀਂ ਤੱਕ ਅੰਗਰੇਜ਼ੀ ਦੀਆਂ ਪਾਠ ਪੁਸਤਕਾਂ ਸ਼ਾਮਲ ਹਨ। ਰੀਡ ਟੂ ਮੀ ਸਕੂਲ ਦੇ ਪ੍ਰੋਜੈਕਟਰ, ਕੰਪਿਊਟਰ, ਲੈਪਟਾਪ ਵਿੱਚ ਇੰਸਟਾਲ ਕੀਤੀ ਜਾਵੇ। ਇਹ ਐਪ ਅਧਿਆਪਕਾਂ ਦੀ ਅਗਵਾਈ ਹੇਠ ਪਾਠਕ੍ਰਮ ਅਨੁਸਾਰ ਪਾਠ ਪੜ੍ਹਨ ਅਤੇ ਸਮਝਣ ਦੀ ਸਹਾਇਤਾ ਕਰਦੀ ਹੈ। ਅਧਿਆਪਕਾਂ ਦੁਆਰਾ ਪਾਠ ਪੜ੍ਹਾਉਣ ਵੇਲੇ ਪ੍ਰੋਜੈਕਟਰ 'ਤੇ ਇਸ ਦੀ ਲਗਾਤਾਰ ਵਰਤੋਂ ਕੀਤੀ ਜਾਵੇ। ਉਹਦੇ ਬਾਅਦ R C A, reading comprehension assistant, ਇਹਦੇ ਵਿੱਚ A I ਦੀ ਵਰਤੋਂ ਕੀਤੀ ਗਈ ਹੈ ਅਤੇ ਖੁਦ ਸਿੱਖਣ ਵਾਲਾ ਪਲੈਟਫਾਰਮ ਹੈ, ਜੋ ਵਿਅਕਤੀਗਤ ਸਿੱਖਣ ਅਤੇ ਫੀਡਬੈਕ ਰਾਹੀਂ ਫਾਊਂਡੇਸ਼ਨਲ ਇੰਗਲਿਸ਼ ਸਕਿੱਲ ਵਿੱਚ ਨਿਪੁੰਨਤਾ ਹਾਸਲ ਕਰਨ ਲਈ ਸਹਾਇਤਾ ਕਰੇਗਾ। ਆਰ ਸੀ ਏ ਦੇ ਵਿੱਚ C E F R A one ਤੋਂ ਸੀ ਟੂ ਪੱਧਰ ਨਾਲ ਮੇਲ ਖਾਂਦੀ ਸਮੱਗਰੀ ਉਪਲਬਧ ਹੈ। ਵਿਦਿਆਰਥੀਆਂ ਦੀ ਜੋ ਆਰ ਸੀ ਐਪਲੀਕੇਸ਼ਨ ਹੈ ਦੀ ਰਜਿਸਟ੍ਰੇਸ਼ਨ ਜੋ ਹੈ ਕਿਵੇਂ ਹੋਏਗੀ? User I D, Punjab I D ਵਿਦਿਆਰਥੀ ਦੀ ਅਤੇ ਪਾਸਵਰਡ ਪਾਸਵਰਡ ਹੀ ਲਿਖ ਕੇ ਲਿਖਿਆ ਜਾਏਗਾ। ਆਰ ਸੀ ਏ ਦੀ ਵਿਦਿਆਰਥੀਆਂ ਦੇ ਮੋਬਾਈਲ 'ਤੇ ਗੂਗਲ ਕ੍ਰੋਮ ਬਰਾਊਜ਼ਰ ਰਾਹੀਂ ਵਰਤਿਆ ਜਾਏਗਾ। ਇਹ ਇੱਕ ਵੈਬਸਾਈਟ ਹੈ। ਇਹਨਾਂ ਵਿਦਿਆਰਥੀਆਂ ਕੋਲ ਮੋਬਾਈਲ ਨਹੀਂ ਆ, ਸਕੂਲ ਦੇ ਕੰਪਿਊਟਰ ਲੈਬ ਜਾਂ ਸਮਾਰਟ ਰੂਮ ਦੀ ਵਰਤੋਂ ਕਰ ਸਕਦੇ ਆ। ਆਰ ਸੀ ਏ ਦੀ ਰਜਿਸਟ੍ਰੇਸ਼ਨ ਲਈ ਹੈਲਪ ਡੈਸਕ ਵੀ ਬਣਾਇਆ ਜਾਏਗਾ ਸਕੂਲਾਂ ਦੇ ਵਿੱਚ। ਵਿਦਿਆਰਥੀਆਂ ਵੱਲੋਂ ਜੋ ਆਰ ਸੀ ਏ ਹੈ, ਛੇ ਦਸ ਤੋਂ ਚੌਦਾਂ ਦਸ ਤੱਕ ਵਿਦਿਆਰਥੀ ਅਧਿਆਪਕਾਂ ਦੁਆਰਾ ਉਹਨਾਂ ਦੀ ਨਿਗਰਾਨੀ ਵਿੱਚ ਵਿਦਿਆਰਥੀਆਂ ਦਾ ਪਲੇਸਮੈਂਟ ਟੈਸਟ ਕਰਾਇਆ ਜਾਵੇ। ਟੈਸਟ ਉਪਰੰਤ ਐਪਲੀਕੇਸ਼ਨ ਦੀ ਵਰਤੋਂ ਯਕੀਨੀ ਬਣਾਈ ਜਾਵੇ। ਵਿਦਿਆਰਥੀ ਰੋਜ਼ਾਨਾ ਘਰ ਸੁਣਨ ਬੋਲਣ ਦਾ ਅਭਿਆਸ ਕਰਦੇ ਹੋਣ। ਐਪਲੀਕੇਸ਼ਨ ਉਚਾਰਨ ਦੀ ਜਾਂਚ ਕਰਦਾ ਹੈ ਅਤੇ ਵਿਦਿਆਰਥੀ ਆਪਣੀਆਂ ਗਲਤੀਆਂ ਸੁਣ ਕੇ ਸੁਧਾਰ ਸਕਦੇ ਹੈ। ਆਰ ਸੀ ਏ ਵਿਦਿਆਰਥੀਆਂ ਦੀ ਤੁਰੰਤ ਫੀਡਬੈਕ ਦਿੰਦਾ ਹੈ। ਵਿਦਿਆਰਥੀ ਸੁਰੱਖਿਅਤ ਤਰੀਕੇ ਨਾਲ ਏ ਆਈ ਰਾਹੀਂ ਅਭਿਆਸ ਕਰ ਸਕਦੇ ਹੈ। ਹਫ਼ਤੇ ਵਿੱਚ ਘੱਟੋ ਘੱਟ ਇੱਕ ਘੰਟਾ ਨਿਯਮਤ ਤੌਰ 'ਤੇ ਵਰਤੋਂ ਵਿਦਿਆਰਥੀਆਂ ਵਿੱਚ ਆਤਮ ਵਿਸ਼ਵਾਸ ਅਤੇ ਅੰਗਰੇਜ਼ੀ ਬੋਲਣ ਦੀ ਕੌਸ਼ਲਤਾ ਵਧੇਗੀ।
ਵਿਦਿਆ ਹਫ਼ਤੇ ਵਿੱਚ ਅੰਗਰੇਜ਼ੀ ਵਿਸ਼ੇ ਦੇ ਇੱਕ ਪੀਰੀਅਡ ਵਿੱਚ ਵਿਦਿਆਰਥੀਆਂ ਨੂੰ ਕੰਪਿਊਟਰ ਲੈਬ ਵਿੱਚ ਆਰ ਸੀ ਏ ਦੀ ਪ੍ਰੈਕਟਿਸ ਕਰਵਾਈ ਜਾਵੇ। ਟੈਕਨੀਕਲ ਸਪੋਰਟ ਲੈਕਚਰਾਰ ਅਧਿਆਪਕ ਅਤੇ ਵਿਦਿਆਰਥੀਆਂ ਦੀਆਂ ਸਮੱਸਿਆ ਦੇ ਨਿਪਟਾਰੇ ਲਈ ਇੰਗਲਿਸ਼ ਹੈਲਪਰ ਟੀਮ ਦੇ ਮੈਂਬਰ ਵੀ ਉਪਲਬਧ ਰਹਿਣਗੇ, ਸਕੂਲਾਂ ਦੇ ਵਿੱਚ ਵਿਜ਼ਿਟ ਕਰਨਗੇ। ਅਧਿਆਪਕਾਂ ਨੂੰ ਵਿਦਿਆਰਥੀਆਂ ਦੀ ਪ੍ਰਗਤੀ ਬਾਰੇ ਨਿਯਮਿਤ ਅਪਡੇਟ ਦਿੱਤੀ ਜਾਏਗੀ। ਮਾਪਿਆਂ ਦੀ ਭਾਗੀਦਾਰੀ, ਨੌਵੀਂ ਤੋਂ ਬਾਰ੍ਹਵੀਂ ਤੱਕ ਵਿਦਿਆਰਥੀਆਂ ਦੇ ਮਾਪਿਆਂ ਨੂੰ ਪੀਟੀਐਮ ਵਿੱਚ ਆਰ ਸੀ ਏ ਆਰ ਟੀ ਐਮ ਬਾਰੇ ਦੱਸਿਆ ਜਾਏਗਾ। ਮਾਪਿਆਂ ਨੂੰ ਇਹਦੀ ਵਿਸ਼ੇਸ਼ ਬੈਠਕ ਰੱਖੀ ਜਾ ਸਕਦੀ ਹੈ ਤਾਂ ਜੋ ਉਹਨਾਂ ਨੂੰ ਆਰ ਸੀ ਆਰ ਟੀ ਐਮ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ ਜਾ ਸਕੇ। ਆਰ ਸੀ ਏ ਦੀ ਵਰਤੋਂ ਅਤੇ ਲਾਭ ਬਾਰੇ ਨਿਯਮਿਤ ਅਪਡੇਟ WhatsApp, S M S ਰਾਹੀਂ ਭੇਜੇ ਜਾਣਗੇ। ਮਾਪੇ ਆਰ ਸੀ ਆਰ ਟੀ ਐਮ ਰਾਹੀਂ ਆਪਣੇ ਬੱਚਿਆਂ ਦੀ ਪ੍ਰਗਤੀ ਦੇਖ ਸਕਦੇ ਅਤੇ ਉਹਨਾਂ ਨੂੰ ਪ੍ਰੇਰਿਤ ਕਰ ਸਕਦੇ ਆ। ਅਧਿਆਪਕਾਂ ਅਤੇ ਵਿਦਿਆਰਥੀਆਂ ਦੀ ਸਹੂਲਤ ਲਈ Read to Me app, R C A the installation ਦੀ ਵਰਤੋਂ user manual Q R code ਵਿੱਚ ਸ਼ਾਮਲ ਹੈ। ਵਿਦਿਆਰਥੀਆਂ ਦੀ ਐਪ ਦੀ ਲਗਾਤਾਰ ਵਰਤੋਂ ਨੂੰ ਦੇਖਦੇ ਹੋਏ ਸਕੂਲ ਵਿੱਚ ਸਪੀਕਿੰਗ ਕੰਪੀਟੈਂਸ ਜਾਂ ਰੀਡਿੰਗ ਚੈਲੰਜ ਕਰਵਾਏ ਜਾ ਸਕਦੇ ਆ। ਹਰ ਮਹੀਨੇ ਵਿੱਚ ਇੱਕ ਬੈਸਟ ਪਰਫਾਰਮਰ ਨੂੰ ਸਨਮਾਨਿਤ ਕੀਤਾ ਜਾ ਸਕਦਾ ਹੈ। ਸਕੂਲ ਮੁਖੀ ਦੁਆਰਾ ਵਿਦਿਆਰਥੀਆਂ ਦੀ ਕਾਰਗੁਜ਼ਾਰੀ ਸੰਬੰਧੀ ਅਧਿਆਪਕਾਂ ਲਈ ਸਮੇਂ-ਸਮੇਂ 'ਤੇ ਰਿਵਿਊ ਮੀਟਿੰਗ ਕੀਤੀ ਜਾਵੇ। D R C, V R C school visit ਦੌਰਾਨ ਆਰ ਸੀ ਆਰ ਟੀ ਐਮ ਸੰਬੰਧੀ ਅਧਿਆਪਕਾਂ ਦੀ ਲੋੜ ਪੈਣ 'ਤੇ ਸਪੋਰਟ ਕਰਨਗੇ। ਇਹਨੂੰ ਅਤਿ ਜ਼ਰੂਰੀ ਸਮਝਿਆ ਜਾਵੇ। ਸੋ ਇਹ ਬਹੁਤ ਜ਼ਰੂਰੀ ਲੈਟਰ ਹੈ। ਹੁਣ ਇਹ ਲਾਂਚ ਹੋਣ ਜਾ ਰਿਹਾ ਸਾਰਾ ਪ੍ਰੋਜੈਕਟ ਇੰਗਲਿਸ਼ ਹੈਲਪਰ ਦਾ। ਸੋ ਉਮੀਦ ਕਰਦਾ ਹਾਂ ਸਾਰੀਆਂ ਇੰਸਟਰਕਸ਼ਨਸ ਤੁਸੀਂ ਸਮਝ ਲਈਆਂ ਹੋਣਗੀਆਂ। ਸੋ ਇਹਦੇ ਸੰਬੰਧੀ ਜੋ ਹੈ ਪੰਜ ਸੌ ਸਕੂਲ ਹੈੱਡ ਦੀ ਮੀਟਿੰਗ ਵੀ ਰੱਖੀ ਗਈ ਹੈ, ਜੋ ਡਾਈਟ ਦੇ ਵਿੱਚ ਹੋਏਗੀ ਜ਼ਿਲ੍ਹਾ ਪੱਧਰੀ, ਤੇ ਇਹਦੀ ਸਕਸੈਸਫੁਲ ਲਾਂਚ ਹੋਣ ਜਾ ਰਹੀ ਹੈ। So thank you very much. ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਸਾਥੀ ਵੀ ਇਹਦਾ ਫਾਇਦਾ ਲੈ ਸਕਣ। Thank you.